ਵੀ ਦਿੱਲੀ ਦੇ ਬਾਰਡਰਾਂ ਤੇ ਬਹੁਤ ਕੁਝ ਹੋ ਰਿਹਾ ਹੈ, ਕਿਉਂਕਿ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਵੀ ਹੋਵੇਗੀ। ਪਰ ਪਿਛਲੇ ਦਿਨੀਂ ਉਹਨਾਂ ਨੇ ਸਿੱਧੀ ਗੋਲੀ ਸਿਰ ਦੇ ਵਿੱਚ ਮਾਰ ਕੇ ਇੱਕ ਸਾਡਾ ਯੋਧਾ, ਇੱਕ ਬੱਬਰ ਸ਼ੇਰ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਹੈ। ਉਹਨੂੰ ਇੱਕ ਸ਼ਰਧਾਂਜਲੀ ਹੋਵੇਗੀ। ਮੈਂ ਬੇਨਤੀ ਕਰਾਂਗਾ ਸਾਰੇ ਵੀਰਾਂ ਨੂੰ, ਉਹ ਭਰਾ ਦੇ ਲਈ ਇੱਕ ਮਿੰਟ ਦਾ ਮੌਨ ਹੋਵੇਗਾ। ਮੈਂ ਸਾਰੇ ਆਯੋਜਕਾਂ ਨੂੰ, ਪ੍ਰਯੋਜਕਾਂ ਨੂੰ, ਪਲੇਅਰਾਂ ਨੂੰ, ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਜੋ ਸਾਡਾ ਯੋਧਾ ਬੱਬਰ ਸ਼ੇਰ ਦਿੱਲੀ ਦੇ ਬਾਰਡਰ ਤੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੇ ਲਈ ਇੱਕ ਮਿੰਟ ਦਾ ਮੌਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੋਂ ਸ਼ੁਰੂਆਤ ਹੋਵੇਗੀ ਤੇ ਇੱਥੇ ਹੀ ਸਮਾਪਤੀ ਹੋਵੇਗੀ। ਮੈਂ ਬੇਨਤੀ ਕਰਦਾ, ਇੱਕ ਵਾਰੀ ਸਾਰੇ ਵੀਰ ਖੜੇ ਜ਼ਰੂਰ ਹੋ ਜਾਣਗੇ। ਜਿੱਥੇ ਤੁਸੀਂ ਬੈਠੇ ਹੋ, ਜ਼ਰੂਰ ਖੜੇ ਹੋਵੋਗੇ। ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਇੱਕ ਸੱਚੀ ਸ਼ਰਧਾਂਜਲੀ ਹੋਵੇਗੀ। ਉਹ ਮੁੜ ਤੇ ਨਹੀਂ ਸਕਦੇ, ਪਰ ਆਪਾਂ ਚੇਤੇ ਕਰਾਂਗੇ। ਮੈਂ ਹਰ ਇੱਕ ਵੀਰ ਨੂੰ ਬੇਨਤੀ ਕਰਦਾ, ਖੜੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ
ਜ਼ਿੰਦਾਬਾਦ।